ਸਸ ਸਿਕਲੋ ਦੋਸਤੋ ਮੈਂ ਸਦਾ ਸੋਹੇ ਤੋਤਾ ਸਾਰੇ ਹਾਂ ਤੁਮ ਮੈਂ ਆ ਮਾਫੀ ਮੰਗਦਾ ਠੀਕ ਮੈਂ ਤੱਲਾ ਤਾਂ ਤੇ ਅੰਤਮ ਸੋਸ ਕਰਦੇ ਆ ਇਸ ਤੇ ਹਾਂ ਮੇਰੇ ਹਾਂ ਦੋਨੋਂ ਬੰਨ ਕੇ ਉਹਨਾਂ ਕੋਲਿਆਂ ਨੂੰ ਇਹ ਦਸਹਾਂ ਚੌਨਾ ਤੇ ਮੈਂ ਉੱਥੇ ਪਹੁੰਚ ਗਿਆ ਕਿ ਦੋਸਤੋ ਮੈਂ ਜਦੋਂ ਉਸੇ ਸੀਰੀਅਲ ਕਵਤੇ ਸੀ ਸਰਹੱਦ ਉਹ ਸਿਲਿਵੇ ਨਾਮ ਪਤਾ ਲੱਗਿਆ ਸੀ ਕਿ ਮੈਂ ਐਂਗਜ਼ਾਇਟੀ ਦਾਰੀਜ਼ਾ ਬੀਨੋ ਬਾਈ ਬੀਨੋ ਲੈ ਕੇ ਗਿਆ ਸੀ ਪੀਜੀਆਈ ਉਤੇ ਡਾਕਟਰ ਨੇ ਕਹ ਅਸ ਇਹ ਇਹ ਬਿਮਾਰੀ ਨਹੀਂ ਹੁੰਦੀ ਇਹ ਆਪਣਾ ਸੈਲਫ ਕੰਟਰੋਲ ਹੁੰਦਾ ਉਦੋਂ ਮੈਂ ਫੇਲੀ ਵਾਰ ਬਤਲਿਆ ਇਹ ਲੋਥੇ ਇਹ ਦੂਜਾ ਸੀ ਤੇ ਨਾਲ ਹੀ ਚਲਦਾ ਸੀਗਾ ਮਨ ਜਿੱਤੇ ਜਗਜੀਤ ਉਦੋਂ ਵੀ ਮੈਨੂੰ ਬੇਨੋਡ ਲੰ ਲਾਇਆ ਗਿਆ ਰਤਕ ਕੋਲ ਸ਼ੁਰੂਆਤ ਇਹ ਹੋਈ ਸੀ ਮੇਰੇ ਮਕੀਸ ਸਤਿ ਸਲਾਕ ਅੱਲਾਕ ਅੱਲਾ ਕੋ ਤੁਸੀਂ ਗਿਆ ਓ ਤੁਲੀ ਜਗਰ ਮਿਲ ਚ ਟਰਾਲੀ ਦਾ ਟਾਇਰ ਸਲਤੇ ਚੜਨਾ ਲੱਗ ਗਿਆ ਸੀ ਓ ਨਾ ਤੋ ਮੈਨੂੰ ਇਹ ਬੜਾ ਦਿਲਗੀਤੀ ਮੈਂ ਲੈ ਡਾਕਟਰ ਨੇ ਮਨਾ ਕੀਤਾ ਆਇਆ ਕਿ ਤੂੰ ਬਹੁਤ ਬਹੁਤ ਨਾ ਜਾਇ ਹੁਜੇ ਖਲਾਤਾਂ ਦੇ ਨਾ ਜਾ ਅਖਰ ਮੈਂ ਅਮਰ ਸਦ ਦੇ ਨੇੜੇ ਸੀੜ ਕਰ ਰਿਆ ਸੀ ਜਿਮਰੋਦ ਜਿਮਰੋਦ ਪੋਤੀਂ ਰੌਣ ਟੋਣ ਦਾ ਸਿੰਝ ਸੀ ਤੇ ਮੈਨੂੰ ਦੇਖਿਆ ਆਪ ਆ ਕੇ ਮਸਾ ਬਦੋੜ ਮਦੋੜ ਕੇ ਮੈਨੂੰ ਐਸਾ ਹਾਲਤੋ ਬਾਹਰ ਕੱਢਿਆ ਸੀ ਯਾਰੀ ਤੇ ਰੋ ਮੈਂ ਜ਼ਿਕਰ ਕੇ ਨਹੀਂ ਉੱਥੇ ਹਾਜ਼ਰ ਹੋ ਜਾ ਜੀ ਮੈਡਮ ਦੇ ਬਰਦਰ ਦੀ ਗੱਤ ਹੋਈ ਗੋਦਰ ਰਿਸ਼ੀ ਦੀ ਮੈਂ ਹੱਥ ਮੁਸੱਦਕਾੜ ਤੇ ਪਹੁੰਚਿਆ ਮੈਨੂੰ ਜੀ ਕੰਦੀ ਕਹਿੰਦੇ ਐਸੋ ਹੀ ਤੂੰ ਕਿਉਂ ਆ ਗਿਆ ਤੇ ਅਸੀਂ ਤੈਨੂੰ ਸੰਭਾਲਾਂਗੇ ਕਿ ਇਹਦਾ ਸੰਸਕਾਰ ਕਰਾਂ ਕਿ ਸੰਸਕਾਰ ਕਰਾਂ ਮੈਂ ਮੈਂ ਬਰਰ ਹੋਈ ਇਸ ਕਰਕੇ ਨਹੀਂ ਉੱਤੇ ਆਇਆ ਅੱਜ ਹੀ ਹੁਣ ਮੈਂ ਰੋਜ਼ ਵੱਲ ਸ਼ੂਟ ਸੀ ਮੈਂ ਦੋ ਦਿਨ ਪਹਿਲਾਂ ਪਹੁੰਚੀ ਸੀ ਅੱਜ ਮੇਰੇ ਕੋਲ ਅੱਜ ਜਿਹੜੇ ਦੋਸਤ ਨਾਲ ਮੈਂ ਬਚਪਨ ਤੋਂ ਹੱਸਦਾ ਖੇਡਦਾ ਰਿਹਾ ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਨੇ ਨਾਟਕੇ ਜਿਵੇਂ ਅਭਿਲੇ ਉਹਦੀ ਕਰਾੜੀ ਚਲਣਾ ਕਰ ਗਈ ਸੀ ਅੱਜ ਉਹਦੇ ਫੁੱਲ ਚ ਉੜਨੇ ਸੀ ਮੇਰਾ ਬ੍ਰਦਰ ਮੈਨੂੰ ਕਹਿ ਗਿਆ ਨਾਲ ਹੀ ਤੇ ਦੋ ਆ ਜਾਣਾ ਜਾਈ ਤੇ ਜਾਣਾ ਹੋਇਆ ਸ਼ਾਸ਼ੂ ਨੂੰ ਚਲੇ ਜਾਈ ਤਾਂ ਫੁੱਲ ਚੁਹਦੇ ਦੇ ਕੇ ਤੈਨੂੰ ਫੇਰ ਪ੍ਰੋਬਲਮ ਹੋ ਮੈਂ ਘਰੇ ਬੈਠਾ ਹੀ ਤੇ ਮੈਂ ਕਿੰਨੇ ਲੋਕਾਂ ਦਾ ਗੁਨਾਹ ਯਾਰ ਮੈਂ ਨਹੀਂ ਹੁੰਦਾ ਮਰ ਕੇ ਤੇ ਕਦੇ ਵੀ ਅੱਜ ਮੇਰੇ ਦਿਲ 'ਚ ਹੈ ਮੈਂ ਸੌਤ ਜ਼ੋਰ ਕਰਕੇ ਗੱਲ ਸਾਰੇ ਨੇ ਸਾਹਮਣੇ ਹਾਲਾਂਕਿ ਕਲਾਕਰ ਲਗੋਂ ਕੋਲ ਕੋ ਰਹੇ ਹੁੰਦੇ ਨੇ ਨਾ ਗੱਲਾਂ ਨੂੰ ਮੈਂ ਨਹੀਂ ਲਗੋਂਦਾ ਨਹੀਂ ਮੈਂ ਐਨੈਕਸਿਟੀ ਦਾ ਮਰੀਜ਼ ਆ ਸਭ ਦੇ ਸਾਹਮਣੇ ਕਹਿਣਾ ਜਰਾ ਮੈਂ ਐਨੈਕਸਿਟੀ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਗੇਆਂ ਦੇ ਆਪਣੇ ਵੀਰਾਂ ਦੇ ਆਪਣੀਆਂ ਭੈਣਾਂ ਦੇ ਭੈਂਟ ਸੰਸਕਾਰਾਂ ਦੇ ਮੈਂ ਨਹੀਂ ਜਾਂਦਾ ਕਿਉਂਕਿ ਸਾਰੇ ਹਾਲਾਤ ਹੋਰ ਖਰਾਬ ਹੋ ਜੱਟੇ ਮੇਰੇ ਗੁਰੂ ਤੇ ਹਰਪਾਲ ਟਵਾਣਾ ਜੀ ਉਹ ਚਲਣਾ ਕਰੀਏ ਜੀ ਮੈਂ ਉਹਨਾਂ ਦੇ ਕਰ ਗਿਆ ਕਈ ਦਿਨਾਂ ਬਾਅਦ ਉਹਨਾਂ ਦੇ ਬੱਚੇ ਤੋਂ ਆਏ ਅੰਨਦੀ ਮਿਸ ਜੇ ਮੇਰੀ ਵੱਡੀ ਭੈਣ ਨੀਨਾ ਜਿਵਣਾ ਇਹ ਸਭ ਰੋ ਰਹੀ ਸੀ ਮੈਨੂੰ ਦੇਖ ਕੇ ਨਾ ਅੰਦਰੋਂ ਨਿਕਲ ਗਿਆ ਫਿਰ ਮੈਨੂੰ ਫਿਰ ਉਹਨਦੀ ਉਹ ਉਹਨਾਂ ਦੇ ਮਨਪਾਲ ਟਿਵਣਾ ਦੀ ਕਰ ਲਈ ਉਹ ਮੈਨੂੰ ਟੋਟਲੇ ਉਹ ਮਨ ਉਹ ਗੱਡੀ ਚ ਭਾ ਗਿਆ ਹਸਪੀਟਲ ਲੈ ਕੇ ਉੱਥੇ ਟੀਕਾ ਲਾਇਆ ਸੁੱਤਾ ਰਿਆ ਫਿਰ ਇਹਦਾ ਇੱਕੋ ਹੀ ਇਲਾਜ ਹੈ ਸੌਂ ਜਾਓ ਤੁਸੀਂ ਉਹਨਾਂ ਹਾਲਤ ਤੱਕ ਫੇਰ ਬਾਹਰ ਨਿਕਲੋ ਨਿਓ ਬਹੁਤ ਵਾਰੀ ਹੋ ਚੁੱਕੇ ਮੇਰੇ ਨਾਲ ਪਰ ਮੈਂ ਕਦੇ ਜਾਗ ਜਾਰ ਨਹੀਂ ਕੀਤਾ ਮੇਰੇ ਨੇੜੇ ਦੇ ਜਿਹੜੇ ਕਰੀਬੀ ਦੋਸਤ ਲੋ ਜਾਣਦੇ ਨੇ ਸੋ ਮੈਂ ਤੁਹਾਨੂੰ ਦੱਸ ਸਭ ਤੋਂ ਮਾਹੀ ਮੈਂ ਦਾ ਮੈਂ ਇੱਕ ਦੋ ਵਾਰ ਹੀ ਇਹ ਮਾਜਰਾ ਦੇਖਿਆ ਜਦੋਂ ਬਤਾਇਆ ਕੀ ਹੋ ਰਹੀ ਧੀ ਉਹ ਲਾਜ਼ਮੀ ਤੇ ਮੇਰੇ ਦੋਸਤ ਯਾਰ ਮੇਰੇ ਡਾਇਰੈਕਟਰ ਮੇਰੇ ਰਾਈਟਰ ਮੇਰੇ ਉਹ ਉਹ ਜ਼ਬਰਦਸਤ ਗੁਰੂ ਰਹੀ ਦੀ ਉਹ ਮੈਂ ਇਹ ਹਾਲਤ ਦੇਖੀ ਮੈਂ ਉਸ ਵੇਲੇ ਇਹ ਆਉਤਾ ਫੋਨ ਬੰਦ ਕਰਦਾ ਕਿ ਮੈਂ ਨਹੀਂ ਦੇਖਣਾ ਮੈਂ ਦੇਖੂਗਾ ਦੇਖਾਂਗਾ ਹੋ ਸਕਦਾ ਐਸਾਈਡੀ ਬਹੁਤ ਜ਼ਬਰਦਸਤ ਚੋਣ ਹੈ ਕਰਦਿਆਂ ਨੂੰ ਜਾਂ ਉਸਤੇ ਨੂੰ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਬਣਾ ਕਰਨਾ ਨਹੀਂ ਚੀਜ ਆਉਂਦਾ ਮੈਂ ਇਹ ਕੈਸ ਕਰਕੇ ਮੈਂ ਦਿਲੋਂ ਸਾਇਨਾ ਤੋਂ ਮਾਫੀ ਮੈਂ ਮਾਫੀ ਭਰਦੇ ਤੈਨੂੰ ਮਾਫ ਕਰਦੇ ਹੋ ਦੋਸਤੋ ਸਰਰ ਸੁਵੀਦ ਤੋਂ ਆਦੀ ਉੜ ਕੇ ਬੰਨ ਨਾ ਕੱਲਾ ਬਿਠੇ ਕਰ ਮੈਂ ਬਹੁਤ ਮਾਣਸ ਤੇ ਕਰਦੇ ਨੋ ਮੇਰੇ ਨਾਲ ਤੁਸੀਂ ਮੇਰੀ ਇੱਕ ਫਿਮਾ ਦੇਖੇ ਅੱਜ ਤੱਕ ਜੋ ਰਿਗਾਰਡ ਮੈਂ ਨੇ ਇੱਥੇ ਨਾ ਇਸ ਘਟਨਾ ਦੇ ਮੈਂ ਜਹਲੀ ਮੇਰਾ ਮਾਨ ਸਰਵਨ ਕਰਦੇ ਨੇ ਸਭ ਤੋਂ ਮਾਫੀ ਮੰਗਦਾ ਕਿਪਾ ਕੇ ਮੈਂ ਕਿ ਮੈਨੂੰ ਮਾਫ ਕਰ ਦੋ ਮੈਂ ਕੋਸ਼ਿਸ਼ ਕਰੂਗਾ ਕਿ ਭੋਗ ਵਾਲੇ ਦਿਨ ਪੱਲਾ ਸਾਹਿਬ ਦੇ ਘਰ ਉਹਨਾਂ ਦੇ ਪੁੱਤਰ ਨੋਰ ਦੇ ਘਰ ਦੇ ਮੈਂਬਰਾਂ ਨੂੰ ਸਾਰੇ ਨੂੰ ਨਾ ਮਾਫੀ ਮੰਗੂਗਾ ਉਹਨਾਂ ਦਾ ਦੁੱਖ ਸੰਦੇਹ ਕਰੂੰਗਾ ਮੈਂ ਨਹੀਂ ਜਾ ਸਕਿਆ ਸੀ ਕਿ ਮੈਂ ਮਾਪੀ ਵਗੈਰਾ ਸਾਰੇ ਪੱਤਰਕਾਰ ਭਾਈ ਸਾਰੇ ਤੋਂ ਵੀ ਕਿਸੇ ਨੇ ਖ਼ਰ ਮੇਰੇ ਬਾਰੇ ਨਹੀਂ ਲਿਖਿਆ ਹਾਲੇ ਤੱਕ ਨਹੀਂ ਤਾਂ ਫਿਰ ਜੇ ਨਜ਼ਰ ਚ ਆ ਜੇ ਫਿਰ ਉਹ ਬਹੁਤ ਬੰਦੇ ਦਾ ਸੋਸ਼ਲ ਮੀਡੀਆ ਤੇ ਗੰਧੀਆਂ ਕਾਲਾ ਘਟਣ ਲਾਇ ਜਾਂਦੇ ਨੇ ਬਹੁਤ ਵਿੱਚ ਕਰਦੇ ਨੇ ਪਰ ਐਸਲੀ ਇਟ ਇਮੇਟ ਤੁਮ ਤੋ ਪਤਾ ਨਹੀਂ ਕਿ ਰੱਬ ਨੇ ਮੇਰੇ ਸਿਰ ਤੇ ਹੱਥ ਰੱਖਦਾ ਮੈਂ ਬਚਿਆ ਹੋਇਆ ਮੈਨੂੰ ਕਿਸੇ ਨੇ ਤੁਮ ਕੋਈ ਮਾੜਾ ਜੰਗਾ ਨਹੀਂ ਬੋਲੇਆ ਕਿਰਪਾ ਕਰਕੇ ਰੱਬ ਮੈਨੂੰ ਮਾਫ ਕਰ ਦੇ ਮਾਫ ਕਰ ਦੇ ਨਕ